ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਸੰਧੂ ਸਾਹਿਬ ਕੇ ਪਹੁੰਚੇ ਹੋਏ ਜੀ ਅੱਜ, ਪਰ ਗਾਵਾਂ ਜਿਹੜੇ ਸੰਧੂ ਸਾਹਿਬ ਲੈ ਕੇ ਆਉਂਦੇ ਨੇ ਬੜੀਆਂ ਕਮਾਲ ਦੀਆਂ, ਧਮਾਲ ਹੀ ਪੈ ਜਾਣੀ ਜਿਹੜੀ ਇਹੋ ਜਿਹੀ ਗਾਵਾਂ ਲੈ ਕੇ ਆਉਂਦੀਆਂ, ਨਾਲੇ ਰੇਟ ਵੱਲੋਂ, ਨਾਲੇ ਦੁੱਧ ਵੱਲੋਂ, ਨਾਲੇ ਨਸਲ ਵੱਲੋਂ। ਆਓ ਫਿਰ ਗੱਲਬਾਤ ਕਰੀਏ ਬਾਈ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਸੀ, ਵਧੀਆ ਜੀ।
ਕਿਵੇਂ ਚੱਲਦਾ ਕੰਮ ਜੀ?
ਐ ਵਧੀਆ ਚੱਲੀ ਜਾਂਦਾ ਜੀ।
ਮੌਜਾਂ ਲੱਗੀਆਂ?
ਮੌਜਾਂ ਮੌਜਾਂ ਪੂਰੀਆਂ ਤੇ ਗਰਮੀ ਜ਼ਿਆਦੀ ਆ, ਮੌਜਾਂ ਤੇ ਜ਼ਿਆਦੀਆਂ ਲੱਗਣ, ਗਰਮੀ ਜ਼ਿਆਦੀ ਆ, ਗਰਮੀ ਜ਼ਿਆਦੀ।
ਉਧਰ ਰੰਗ ਹੀ ਬੜੇ, ਹਾਂ ਗਰਮੀ ਜ਼ਿਆਦਾ ਹੈ ਨਾ। ਚਲੋ ਕੋਈ ਨੀ, ਇਹ ਵੀ ਹੁਣ ਚੱਲਣਾ ਹੀ ਹੈ ਕਿ ਨਹੀਂ?
ਹਾਂਜੀ ਹਾਂਜੀ, ਇਹ ਵੀ ਚੱਲਣੀ ਆ ਤੇ ਇਹ ਵੀ ਮੌਸਮ ਅਨੁਸਾਰ ਹੋਣੀ ਆਉਣੀ ਆ।
ਹਾਂ,
ਹਾਂਜੀ, ਬਹੁਤ ਵਧੀਆ ਸੀ, ਵਧੀਆ।
ਹੋਰ ਸੁਣਾਓ ਜੀ। ਬੜੇ ਸੰਧੂ ਸਾਹਿਬ ਰੰਗ ਬੜੇ ਪਿਆਰੇ ਪਿਆਰੇ ਇਕੱਠੇ ਕਰਕੇ ਲਿਆਂਦੇ ਆ।
ਇਹ ਸੰਦੀਪ ਜੀ ਸਾਹੀਵਾਲ ਦੀ ਮਗਰ ਹੀ ਵੱਛੀ ਜੇ, ਮਗਰ ਹੀ ਵੱਛੀ ਆ ਗਈ ਜੇ।
ਮਗਰ ਵੱਛੀ ਆ ਗਈ।
ਤੇ ਇਹ ਉਹ ਠੰਡੀ ਸੀਲ ਹੋਊ, ਠੰਡੀ ਸੀਲ, ਕੋਈ ਇਹੋ ਜਿਹੀ ਗੱਲਬਾਤ ਨਹੀਂ ਵੈੜ ਦੀ।
ਹਾਂਜੀ ਠੀਕ ਆ।
ਛੇ ਦੰਦ ਜੇ, ਦੂਜਾ ਸੂਆ ਜੇ।
ਅੱਛਾ, ਹੁਣ ਸੰਧੂ ਸਾਹਿਬ ਇਸ ਟਾਈਮ ਦੁੱਧ ਕਿੰਨਾ ਤਿਆਰ ਆ ਬਾਈ ਜੀ?
ਹਾਂਜੀ ਹਾਂਜੀ। ਇਸ ਟਾਈਮ ਸੰਦੀਪ ਜੀ ਕਹਿਣ ਨੂੰ ਤੀਹ ਕਹਿ ਦਈਏ, ਛੱਬੀ ਕਿਲੋ ਜਿਹੜਾ ਤਿਆਰ ਹੋਊਗਾ ਦੁੱਧ।
ਹਾਂਜੀ, ਛੱਬੀ ਕਿਲੋ।
ਹਾਂਜੀ
ਲੋ ਜੀ, ਛੱਬੀ ਕਿਲੋ ਦੁੱਧ ਤਿਆਰ ਆ।
ਹਾਂਜੀ
ਤੇ ਹੁਣ ਰੰਗ ਵੇਖੋ ਕਰੇ ਵੈੜ ਦਾ, ਆ ਚੈੱਕ ਕਰੋ ਕਰਾਂ ਦੀ, ਆ ਦੇਖੋ, ਬੱਲੇ ਬੱਲੇ ਬੱਲੇ। ਸੰਧੂ ਸਾਹਿਬ ਆਤੀ ਕਰਾਈ ਪਈ, ਆਤੀ ਕਰਾਈ ਪਈ ਬਾਈ ਜੀ। ਹੈ ਬਾਈ ਜੀ, ਐਂਡ ਹੀ ਕਰਾਇਆ ਪਿਆ ਕਹਿੰਦੇ।
ਹਾਂਜੀ ਹਾਂਜੀ ਸੰਦੀਪ ਜੀ, ਸੰਦੀਪ ਜੀ ਹੈ ਵੀ ਸਾਹੀਵਾਲ ਜੇ, ਗਰਮੀ ਦੀ ਜਾਨ ਆ, ਮਗਰ ਹੀ ਵੱਛੀ ਜੇ, ਡਬਲ ਫਾਇਦਾ।
ਹਾਂਜੀ, ਹਾਂ ਹਾਂ
ਮੁੱਲ ਇਹਦਾ ਸੰਦੀਪ ਜੀ ਕਰੀਏ ਇੱਕ ਪੰਦਰਾਂ, ਇੱਕ ਵੀਹ, ਕੋਈ ਨਹੀਂ, ਜੈਸ ਨੂੰ ਪਚਾਨਵੇਂ ਦੀ ਦੇ ਦਈਏ,
ਹਾਂ ਹਾਂ, ਠੀਕ ਆ,
ਕਰ ਦਈਏ ਮਾਨਤਾਨ।
ਕਰ ਦੋ ਜੋ ਹੁੰਦਾ ਨਾ, ਪਰ ਵੈੜ
ਤੁਸੀਂ ਦੱਸ ਦਿਓ, ਹੈਗੀ ਲੱਖ ਦੀ ਆ, ਪੰਜ ਹੋਰ ਛੱਡ ਦਾਂਗੇ, ਨੱਬੇ ਹਜ਼ਾਰ ਦੀ ਦੇ ਦਿਆਂਗੇ ਸੰਦੀਪ ਜੀ।
ਹਾਂ। ਚਲੋ ਨੱਬੇ ਹਜ਼ਾਰ ਦੇਣੀ ਆ।
ਹਾਂਜੀ
ਲੋ ਜੀ, ਨੱਬੇ ਹਜ਼ਾਰ ਦੀ ਵੈੜ ਦੇਣੀ ਆ, ਪਰ ਵੈੜ ਇੱਕ ਬਸ ਨਗੀਨਾ ਹੀ ਆ, ਬਹੁਤ ਵੱਡੀ ਵੈੜ ਆ।
ਹਾਂਜੀ
ਤੇ ਮਗਰ ਆ ਵੱਛੀ ਆ ਗਈ ਆ, ਆ ਦੇਖੋ। ਤੇ ਵੈੜ ਕੋ ਵੇਲੋ ਹਜੇ ਤੁਰਿਆ ਨਹੀਂ ਜਾਂਦਾ, ਜਿਹੜਾ ਨਾਲੇ ਲੇਵਾ ਵੀ ਕੱਟ ਵਾਲਾ।
ਹਾਂਜੀ ਹਾਂਜੀ। ਦੁੱਧ ਇਸ ਟਾਈਮ ਪੰਜੀ ਛੱਬੀ ਕਿਲੋ ਸੰਦੀਪ ਜੀ ਤਿਆਰ ਹੋਊਗਾ, ਪੰਜੀ ਛੱਬੀ ਕਿਲੋ ਤਿਆਰ।
ਬਸ ਠੀਕ। ਹਾਂਜੀ, ਇਸ ਟਾਈਮ ਤਿਆਰ ਹੀ ਆ ਨਾ, ਤੇ ਨਾਲੇ ਟਾਈਮ ਵੀ ਕੁਛ ਵੀ ਨਹੀਂ ਹੋਇਆ ਸੂਈ ਨੂੰ ਅਜੇ।
ਹਾਂਜੀ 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 ਸੰਦੀਪ ਜੀ, ਅੱਜ ਛੇਵਾਂ ਸੱਤਵਾਂ ਦਿਨ ਆ।
ਲਾ ਤੇ ਗਾਂ ਨਾ ਫਿਰ ਤੀਹ ਦੇ ਲਗਭਗ ਜਾਊਗੀ ਫਿਰ।
ਸਿਆਲ ਹੁੰਦਾ ਤੇ ਪੈਂਤੀ ਚਾਲੀ ਕਿਲੋ ਮਨਾਉਂਦੇ, ਹੁਣ ਤੀਹ ਕਿਲੋ ਦੁੱਧ ਤੇ ਮਨਾ ਦਿਆਂਗੇ।
ਅੱਛਾ, ਲਓ ਜੀ, ਕਰੋ ਚੈੱਕ ਕਰਾਂ ਦੀ।
ਹਾਂਜੀ, ਗਰਮੀਆਂ 'ਚ ਵੀ
ਨਹੀਂ ਠੀਕ ਹੈ ਬਾਈ ਜੀ, ਫਿਰ ਬੰਦ ਬੰਦ ਬੰਦ। ਚਲੋ ਹੁਣ ਨੱਬੇ ਹਜ਼ਾਰ ਦੇਣੀ ਹੈ ਨਾ ਜੀ।
ਨੱਬੇ ਦਾ ਸੰਦੀਪ ਜੀ ਖੁੱਲਾ ਮਾਨਤਾਨ ਹੋਊਗਾ।
ਲਓ ਜੀ, ਨੱਬੇ ਦਾ ਖੁੱਲਾ ਮਾਨਤਨ ਕਰ ਦੇਣਾ ਬਾਈ ਨੇ, ਕਹਿੰਦੇ ਇੱਕ ਵਾਰੀ ਫੋਨ ਜ਼ਰੂਰ ਲਾਇਆ ਜੀ, ਹਨਾ ਬਾਈ ਜੀ?
ਹਾਂਜੀ ਬਿਲਕੁਲ ਬਿਲਕੁਲ।
ਚਲੋ ਆ ਜਾਓ ਫਿਰ ਕਰਾਂ ਦੀ ਇੱਧਰ। ਤੇ ਆਹ ਜੀ
ਇਹਦੇ ਕੋਲ ਸੰਦੀਪ ਜੀ ਤੇਈ ਕਿਲੋ ਦੁੱਧ ਤਿਆਰ ਹੋਊਗਾ, ਵੀਹਾਂ ਦਿਨਾਂ ਦੀ ਸੂਈ, ਮਗਰ ਜਰਸੀ ਦੀ ਵੱਛੀ ਜੇ।
ਤੇਈ ਕਿਲੋ ਦੁੱਧ ਇਸ ਟਾਈਮ ਤਿਆਰ ਆ, ਵੀਹ ਦਿਨ ਦੀ ਸੂਈ ਆ, ਮਗਰ
ਹਾਂਜੀ, ਵੀਹਾਂ ਦਿਨਾਂ ਦੀ ਸੂਈ, ਮਗਰ ਜਰਸੀ ਦੀ ਵੱਛੀ ਜੇ।
ਇਹ ਵੀ ਖੋਲੋ। ਲੋ ਜੀ, ਮਗਰ ਹੈਗੀ ਜਰਸੀ ਦੀ ਵੱਛੀ ਤੇ ਵੀਹ ਦਿਨ ਹੋ ਗਏ ਘੜ ਸੂਈ ਨੂੰ, ਤੇ ਤੇਈ ਕਿਲੋ ਤਿਆਰ ਹਨਾ।
ਹਾਂਜੀ, ਤਿਆਰ।
ਤੇ ਵੈੜ ਇਹ ਵੀ ਬਹੁਤ ਵੱਡੀ ਆ, ਬੜੀ ਜ਼ਬਰਦਸਤ ਵੈੜ ਹੈ ਜੀ ਇਹ। ਇਹ ਕੱਟ ਕੁੱਟਣ ਤੇ ਵੀ ਹੈਗਾ।
ਉਹ ਛਿੱਗੀ ਜੇ, ਪਿਓਰ ਚਾਰ ਦੰਦ ਜੇ।
ਪਹਿਲਾ ਸੂਆ।
ਉਹ ਛੇ ਦੰਦ, ਇਹ ਚਾਰ ਦੰਦ,
ਚਾ ਲੋ ਜੀ, ਉਹ ਹੈਗੀ ਆ ਛੇ ਦੰਦ, ਇਹ ਹੈਗੀ ਚਾਰ ਦੰਦ।
ਚਾਰ ਦੰਦ।
ਇਹ ਵੀ ਦੇਖੋ ਕਰਾਂ ਦੀ।
ਉਹ ਗਾਂ ਕਾਲੀ ਪੈਂਦੀ ਬੱਚੇ ਕਰਕੇ।
ਨਹੀਂ ਠੀਕ ਹੈ, ਚਾਰ ਦੰਦ ਹੀ ਆ, ਚਾਰ ਚਾਰ ਪੱਕੇ ਚਾਰ।
ਵੇਖੋ ਪੱਕੇ ਚਾਰ, ਤੇਈ ਕਿਲੋ ਦੁੱਧ।
ਇਹਦੀ ਫਿਰ ਕੀਮਤ
ਕੀਮਤ ਹੈ ਸੰਦੀਪ ਜੀ ਭਾਵੇਂ ਇਹਦੀ ਵੀ ਲੱਖੋਂ ਬਾਹਰ ਹੀ ਕਰੀ ਜਾਈਏ। ਇਹ ਹਾਂ ਨਾ ਜਿਹੜੀ ਪਚਾਸੀ ਹਜ਼ਾਰ ਦੀ ਹੋਊਗੀ।
ਪਚਾਸੀ ਹਜ਼ਾਰ ਦੀ।
ਹਾਂਜੀ, ਉਹ ਚੋਂ ਮਾਨਤਾਨ ਹੋ ਜਾਊਗਾ,
ਕਿੰਨਾ?
ਪੰਜ ਛੱਡ ਦਾਂਗੇ।
ਅੱਸੀ ਹਜ਼ਾਰ ਦੀ।
ਅੱਸੀ ਚੋਂ ਵੀ ਖੁੱਲਾ ਡੁੱਲਾ ਮਾਨਤਾਨ ਕਰ ਦਾਂਗੇ, ਮਾਨਤਾਨ ਹੋ ਜਾਊਗਾ ਸੰਦੀਪ ਜੀ।
ਲਓ ਜੀ, ਅੱਸੀ ਦੇ ਵੀ ਖੁੱਲਾ ਡੁੱਲਾ ਮਾਨਤਾਨ ਤੇ।
ਜਿਹੜਾ ਕੋਈ ਇੱਥੇ ਆਊਗਾ ਨਾ, ਮਾਨਤਾਨ ਖੁੱਲਾ ਹੀ ਕਰਾਂਗੇ।
ਹਾਂਜੀ ਹਾਂਜੀ, ਬਸ ਠੀਕ ਆ, ਮਾਨਤਾਨ ਖੁੱਲਾ ਹੀ ਹੋ ਜਾਣਾ।
ਹਾਂਜੀ
ਚੱਲਣ ਤੋਂ ਫਿਰ ਇਹ ਵੀ ਕਰਾਂ ਦੇ। ਚਲੋ ਬਾੜੀਆਂ ਵੱਡੇ ਵੱਡੇ ਬਹਿੜਾ ਲੈ ਕੇ ਆਂਦੇ ਬਾਈ ਜੀ, ਕੀ ਚੱਕਰ ਬਣ ਗਿਆ?
ਹਾਂਜੀ, ਚੱਕਰ ਸੰਦੀਪ ਮਿਲ ਜਾਂਦੀਆਂ ਜਦੋਂ ਵੱਡੀਆਂ ਲੈ ਆਈਦੀਆਂ, ਜਿੱਦਾਂ ਦਾ ਮਾਲ ਮਿਲ ਜੇ।
ਹਾਂ ਚਲੋ,
ਇਹ ਤੇ ਸੰਦੀਪ ਜੀ ਤੁਹਾਨੂੰ ਪਤਾ ਵੀ।
ਤੁਹਾਡਾ ਬੰਦਾ ਇੱਕ ਰੱਬ ਨੂੰ ਪਿਆਰਾ ਹੋ ਗਿਆ ਹਨਾ, ਜਿੰਨੀ ਹਨਾ ਨਗੀਨੇ ਜਿੰਨੀ ਉਹਨਾਂ ਨੇ ਗਾਂ ਦਵਾਈ ਨਾ ਬਾਈ ਨੇ ਕਿ ਨਹੀਂ।
ਹਾਂਜੀ ਹਾਂਜੀ, ਨਹੀਂ ਤੇ ਸੰਦੀਪ ਜੀ ਨਗੀਨੇ ਹੀ ਤੁਰੇ ਹੁੰਦੇ ਹੁੰਦੇ ਸੀ। ਹਾਂ ਬਿਲਕੁਲ।
ਚਲੋ ਬਾਕੀ
ਸੰਦੀਪ ਜੀ ਆਹ ਵੈੜ ਛੇ ਦੰਦ ਜੇ, ਆਪਣੇ ਕੋਲ ਬੱਚਾ ਮਰਿਆ ਜੇ, ਤੇ ਤਾਜੀ ਸੂਈ ਵੱਧ ਤੋਂ ਵੱਧ ਜਦ ਗਿਆਰਾਂ ਬਾਰਾਂ ਦਿਨਾਂ ਪੰਦਰਾਂ ਦਿਨ ਦੀ ਹੋ ਗਈ ਹੋਊਗੀ।
ਹਾਂਜੀ। ਅੱਛਾ ਠੀਕ ਆ।
ਇਸ ਟਾਈਮ ਉੱਨੀ ਵੀਹ ਉੱਨੀ ਵੀਹ ਕਿਲੋ ਦੁੱਧ ਤਿਆਰ ਜੇ।
ਲੋ ਜੀ, ਐਸ ਟਾਈਮ ਉੱਨੀ ਵੀਹ ਕਿਲੋ ਤਿਆਰ ਆ ਤੇ ਇਹ ਵੀ ਚੈੱਕ ਕਰੋ ਕਰਾ।
ਹਾਂਜੀ, ਬੱਚਾ ਨਾ ਮਰਦਾ ਸੰਦੀਪ ਜੀ, ਵੈੜ ਬੜਿਆਂ ਰੁਪਈਆਂ ਦੀ ਵੇਚਣੀ ਸੀ।
ਹਾਂ ਲਓ ਜੀ, ਇਹ ਵੀ ਬਸ ਠੀਕ ਆ ਫਿਰ।
ਚਲੋ ਪ੍ਰਿੰਟ ਪ੍ਰਿੰਟ ਵੇਖੋ ਕਿੱਡਾ ਵਧੀਆ ਵਾ।
ਪੂਰਾ ਬ੍ਰਾਂਡ ਬਹੁਤ ਸੋਹਣਾ ਹੈ।
ਹਾਂਜੀ, ਬਾਕੀ ਠੰਡੀਆਂ ਸੀਲ, ਤਿੰਨੇ ਠੰਡੀਆਂ ਸੀਲ ਆ ਸੰਦੀਪ ਜੀ।
ਇਹਦੀ ਫਿਰ ਕੀਮਤ ਆ ਬਾਈ?
ਇਹਦੀ ਕੀਮਤ ਸੰਦੀਪ ਜੀ ਪਚਾਸੀ ਨੱਬੇ ਨਹੀਂ ਕਰਨੀ, ਵੈਸੇ ਤੇ ਵੇਚਦੇ ਪਝੱਤਰ ਦੀ ਬੱਚਾ ਹੁੰਦਾ ਤੇ ਸੱਤਰ ਦੀ ਵੇਚ ਦਿੰਦੇ, ਹੁਣ ਇਹ ਛਿਆਹਠ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਹੋ ਜਾਊਗਾ।
ਹੂੰ ਹੋਰ ਜਾਨ ਮਾ
ਪੰਜ ਹੀ ਕਰ ਦਾਂਗੇ, ਇਕਾਹਠ ਦੀ, ਪੂਰੇ ਸੱਠ ਦੀ ਹੋ ਜਾਊਗੀ।
ਬਸ ਸੱਠ ਹਜ਼ਾਰ ਦੀ ਪੂਰੇ ਚੱਲਣ ਦੋ, ਪੂਰੇ ਸੱਠ ਹਜ਼ਾਰ ਦੀ ਜੀ।
ਹਾਂਜੀ, ਪੂਰੇ ਸੱਠ ਦੀ ਦੇ ਦਾਂਗੇ।
ਲੈ ਚਲੋ ਕਰੇ, ਬਸ ਠੀਕ ਆ, ਚੱਲਣ ਦੋ ਚਲੋ। ਐਂਡ ਹੀ ਪੀਸ ਆ ਜੀ ਇਹ ਵੀ। ਹੁਣ ਕਿੰਨੇ ਰਹਿ ਗਏ ਐਂਡ ਪੀਸ?
ਬਸ ਇਹੋ ਤਿੰਨ ਹੀ ਪਾਉਣੇ ਅੱਜ, ਤਿੰਨ ਹੀ ਪਾਉਣੇ।
ਇੰਨੀ ਹੈ ਜੀ। ਤੇ ਲਓ ਜੀ, ਬਾਈ ਕੋਲ ਗਾਵਾਂ ਹੋਰ ਵੀ ਖੜੀਆਂ, ਆਪਾਂ ਹਜੇ ਤਿਆਰ ਤੁਰ ਕਰਕੇ ਤੁਹਾਨੂੰ ਪੂਰਾ ਪੂਰਾ ਦੁੱਧ ਚੈੱਕ ਕਰਕੇ ਫੇਰ।
ਹਾਂਜੀ, ਨਹੀਂ ਉਹਨਾਂ 'ਚ ਵਿਕੀਆਂ ਸੰਦੀਪ ਜੀ ਤਿੰਨ, ਦੋ ਵਿਕੀਆਂ ਵਾ।
ਹਾਂ ਤੇ ਬਹੁਤ ਸੋਹਣੀਆਂ ਵਹਿੜਾਂ, ਵੱਡੀਆਂ ਵਹਿੜਾਂ ਤੇ ਮੇਰਾ ਵੀਰ ਬਾਕੀ ਇੱਥੇ ਆਓ ਆਰਾ ਭਾਈ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣੀ ਸੰਦੀਪ ਜੀ ਜਦੋਂ ਪੈਸੇ ਖਰਚਣੇ ਤਸੱਲੀ ਕਰੋ ਦੋ ਟਾਈਮ। ਗਰਮੀ ਬੜੀ ਆ ਸੰਦੀਪ ਜੀ, ਲਾਮਾ ਦੇਣ ਦਾ ਨਹੀਂ ਕੋਈ ਫਾਇਦਾ।
ਨਾ ਨਾ ਬਿਲਕੁਲ
ਇੱਥੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚੰਗੀ ਲੱਗਦੀ ਲੈ ਜਾਓ, ਨਹੀਂ ਚੰਗੀ ਲੱਗਦੀ ਨਾ ਲਓ।
ਨਾ ਨਾ, ਬਿਲਕੁਲ ਜੀ ਬਿਲਕੁਲ।
ਮੇਰਾ ਵੀਰ ਸਾਈ ਵੀ ਉਹ ਪਾਓ ਜਿਹਨੂੰ ਚੰਗੀ ਲੱਗਦੀ ਆ।
ਹਾਂ ਹਾਂ, ਸਹੀ ਸਹੀ ਗੱਲ ਹੈ ਜੀ, ਬਿਲਕੁਲ।
ਗਰਮੀ ਆ, ਆਪਾਂ ਤੁਹਾਡੇ ਫੋਨ ਤੇ ਬਾਅਦ ਨਾ ਕਰ ਦਿੱਤੀ ਸੰਦੀਪ ਜੀ, ਹੌਲੀ ਜੀ ਨਾ ਕਰ ਦਿੰਦੇ, ਨਹੀਂ ਸਾਡੇ ਕੋਲ ਆਇਆ ਨਹੀਂ ਜਾਣਾ, ਪੈਸੇ ਨਹੀਂ ਬਣੇ।
ਇਹ ਕੰਮ ਗਲਤ
ਇਹ ਵੀਰ ਜੀ ਬੇਨਤੀ ਆ, ਇਹੋ ਜਿਹਾ ਕੰਮ ਨਾ ਕਰੋ।
ਇਹ ਮਾਲ ਹੁੰਦਾ ਵੀਡੀਓ ਤੇ ਜਦੋਂ ਪੈ ਜਾਂਦੀ ਆ, ਜਿਹੜੇ ਵੀਰ ਨੂੰ ਚੰਗੀ ਲੱਗਦੀ ਪੰਜ ਹਜ਼ਾਰ ਸਾਈ ਪਾਓ, ਨਹੀਂ ਆ ਸਕਦੇ ਵੀਡੀਓ ਕਾਲ ਤੇ ਚਵਾਓ, ਨਹੀਂ ਤੇ ਤੁਹਾਡੇ ਘਰ ਆਊਗੀ ਉੱਥੇ ਚੋਲਿਓ ਜੀ।
ਹੂੰ ਬਸ ਬਾਜੀ ਬਾਜੀ।
ਬਾਕੀ ਜੋ ਕਹਿ ਦਾਂਗੇ ਥਣਾਂ ਦੀ ਭੂਰ ਛੱਟਾ ਨਾੜ ਗਿਲਟੀ ਉਹਦੀ ਜ਼ਿੰਮੇਵਾਰ ਹੋਵਾਂਗੇ, ਥਣ 'ਚ ਵਾਧ ਘਾਟ ਉਹਦੇ ਵੀ ਜ਼ਿੰਮੇਵਾਰ ਹੋਵਾਂਗੇ।
ਚਲੋ ਚਲੋ,
ਨਾਂ ਸੁਖ ਸੰਧੂ ਜੇ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਚਾਟੀਵਿੰਡ ਨਹਿਰ, ਤਰਨਤਾਰਨ ਰੋਡ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।